ਸਰਹੰਦ ਮੰਡੀ ਦੇ ਵਿੱਚ ਖੜਾ, ਜਿੱਥੇ ਫੁਆਰਾ ਚੌਂਕ ਮੇਨ ਬਾਜ਼ਾਰ ਆ, ਜਿਹੜੀ ਮੇਨ ਹੱਬ ਆ ਸਰਹੰਦ ਦੀ, ਜਿੱਥੇ ਟੋਟਲੀ ਬਾਜ਼ਾਰ ਆ ਸਰਹੰਦ ਦਾ। ਤੁਸੀਂ ਉੱਥੇ ਦੇ ਅੱਜ ਤੁਹਾਨੂੰ ਹਾਲਾਤ ਦਿਖਾਉਣ ਲੱਗਿਆ ਵੀ ਕਿਵੇਂ ਇੱਥੇ ਅੱਜ ਗੋਡੇ ਗੋਡੇ ਪਾਣੀ ਬਾਜ਼ਾਰ ਦੇ ਵਿੱਚ ਫਿਰ ਰਿਹਾ, ਸਿਰਫ ਪੰਦਰਾਂ ਮਿੰਟ ਦੀ ਬਾਰਿਸ਼ ਨਾਲ। ਪੰਦਰਾਂ ਮਿੰਟ ਦੀ ਬਾਰਿਸ਼ ਹੋਈ ਔਰ ਬਾਰਿਸ਼ ਦੇ ਨਾਲ ਜਲਥਲ ਹੋਇਆ। ਔਰ ਤੁਸੀਂ ਦੇਖੋ ਵੀ ਕੋਈ ਇੱਥੇ ਜਿਹੜਾ ਪਾਣੀ ਦਾ ਨਿਕਾਸੀ ਦਾ ਕੋਈ ਪ੍ਰਬੰਧ ਨਹੀਂ। ਔਰ ਅੱਜ ਦਾ ਨਹੀਂ, ਇਹ ਤਕਰੀਬਨ ਕਈ ਸਾਲਾਂ ਤੋਂ, ਪੰਜ ਸੱਤ ਸਾਲ ਤੋਂ ਜ਼ਿਆਦਾ ਜਿਹੜੀ ਪ੍ਰਾ- ਪਾਣੀ ਦੀ ਪ੍ਰੋਬਲਮ ਆਈ ਹੈ। ਹੁਣ ਦੁਕਾਨਦਾਰਾਂ ਦੇ ਹਾਲਾਤ ਇਹ ਹੋਏ ਹੋਏ ਨੇ, ਜਿਹੜੇ ਦੁਕਾਨਦਾਰਾਂ ਕੋਲ ਨਾ ਤਾਂ ਕੋਈ ਇੱਥੇ ਗਾਹਕ ਆ ਸਕਦਾ ਔਰ ਨਾ ਦੁਕਾਨਦਾਰ ਜਿਹੜਾ ਅੰਦਰ ਸਮਾਨ ਪਿਆ ਉਹਨਾਂ ਦੇ ਸਮਾਨ ਖਰਾਬ ਹੋ ਰਹੇ ਨੇ। ਸ਼ਟਰਾਂ ਦੇ ਵਿੱਚ ਥੱਲੇ ਪਾਣੀ ਵੜਿਆ ਹੋਇਆ, ਉਹ ਦਿਖਾ ਥੱਲੇ ਇੱਧਰ, ਉਹਦੇ ਇੱਧਰ ਆ ਨੀਲੇ ਸ਼ਟਰ ਕੋਲ ਸਾਰੇ ਵਿੱਚ ਅੰਦਰ ਦੁਕਾਨਾਂ ਦੇ ਅੰਦਰ ਵੀ ਪਾਣੀ ਵੜ ਗਿਆ। ਸੋ ਦੇਖੋ ਇੱਥੇ ਕਿਵੇਂ ਅੱਜ ਜਿਹੜਾ ਪਾਣੀ ਹੈ, ਆਲੇ ਦੁਆਲਿਓਂ ਪਾਣੀ ਸਾਰਾ ਇਕੱਠਾ ਹੋ ਕੇ ਅੱਜ ਗਲੀਆਂ ਦੇ ਵਿੱਚ ਗੋਡੇ ਗੋਡੇ ਪਾਣੀ ਘੁੰਮ ਰਿਹਾ ਹੈ। ਔਰ ਸਭ ਤੋਂ ਵੱਡੀ ਨਲਾਇਕੀ ਇੱਥੇ ਹੋਈ ਔਰ ਸਾਨੂੰ ਬੜਾ ਦੁੱਖ ਹੈ ਇਸ ਗੱਲ ਦਾ ਵੀ ਸਰਕਾਰਾਂ ਨੇ ਪੈਸੇ ਦਿੱਤੇ। ਇੱਥੇ ਤਕਰੀਬਨ ਇੱਕ ਸੌ ਤੇਰਾਂ ਕਰੋੜ ਰੁਪਈਆ ਸੀਵਰੇਜ ਦੇ ਲਈ ਆਇਆ ਸਰਹੰਦ ਸ਼ਹਿਰ ਦੇ ਵਿੱਚ, ਜਿਹਦਾ ਮੈਂ ਕੱਲ ਵੀ ਜ਼ਿਕਰ ਕੀਤਾ, ਪਰਸੋਂ ਵੀ ਜ਼ਿਕਰ ਕੀਤਾ। ਔਰ ਉਹ ਸ- ਪੈਸੇ ਦੇ ਵਿੱਚ ਐਡਾ ਵੱਡਾ ਸਕੈਂਡਲ ਹੋਇਆ ਵੀ ਜਿਹਨੂੰ ਲੁੱਟ ਕੇ ਖਾ ਗਏ ਠੇਕੇਦਾਰ ਤੇ ਵਿੱਚੇ ਪੋਲੀਟੀਕਲ ਲੋਕ, ਵਿੱਚੇ ਕੋਈ ਜਿਹੜੇ ਅਫਸਰਸ਼ਾਹੀ ਸੀ, ਉਹ ਲੁੱਟ ਕੇ ਖਾ ਗਏ, ਪਰ ਉਹਨਾਂ ਨੇ ਜਿਹੜਾ ਪ੍ਰਬੰਧ ਆ ਸਹੀ ਤਰੀਕੇ ਨਾਲ ਨਹੀਂ ਕਰਿਆ। ਉਹਦਾ ਮੇਨ ਕਾਰਨ ਇਹ ਬਣਿਆ ਵੀ ਜਿਹੜਾ ਸੀਵਰੇਜ ਹੈ, ਸੀਵਰੇਜ ਤੋਂ ਬਾਅਦ ਇੱਕ ਜਿਹੜਾ ਰੇਨ ਵਾਟਰ ਹੈ, ਬਰਸਾਤੀ ਪਾਣੀ ਹੈ, ਉਹਦਾ ਕਿਸੇ ਇੰਜੀਨੀਅਰ ਨੇ, ਕਿਸੇ ਅ, ਅਫਸਰ ਨੇ ਇਹ ਗੱਲ ਸੋਚਿਓ ਨਹੀਂ ਵੀ ਅਸੀਂ ਰੇਨ ਵਾਟਰ ਜਿਹੜਾ ਬਰਸਾਤੀ ਪਾਣੀ ਆ ਉਹਨੂੰ ਕਿੱਧਰ ਨੂੰ ਕੱਢਣਾ ਹੈ। ਉਹਨਾਂ ਨੇ ਸੀਵਰੇਜ ਦੇ ਵਿੱਚੇ ਜਿਹੜਾ ਬਰਸਾਤੀ ਪਾਣੀ ਪਾਤਾ। ਹਾਲਾਂਕਿ ਸੀਵਰੇਜ ਦੀ ਇੱਕ ਲੱਖ ਦੀ ਪਾਪੂਲੇਸ਼ਨ ਹੈ ਸਰਹੰਦ ਸ਼ਹਿਰ ਦੀ, ਉਹਦੇ ਵਿੱਚ ਦਸ ਦਸ ਇੰਚੀ, ਬਾਰਾਂ ਬਾਰਾਂ ਇੰਚੀ ਪਾਈਪਾਂ ਦੇ ਵਿੱਚ ਸੀਵਰੇਜ ਦਾ ਹੀ ਪਾਣੀ ਮਸੀਂ ਨਿਕਲਦਾ। ਜਦੋਂ ਬਰਸਾਤ ਹੁੰਦੀ ਹੈ, ਉਹ ਸੀਵਰੇਜ ਦੇ ਜਿਹੜੇ ਪਾਈਪ ਨੇ ਉਹ ਬਰਸਾਤੀ ਪਾਣੀ ਖਿੱਚਦੇ ਨਹੀਂ, ਪਾਣੀ ਓਵਰਫਲੋ ਹੁੰਦਾ, ਉਹੀ ਗੰਦਾ ਪਾਣੀ ਸੀਵਰੇਜ ਦਾ ਲੋਕਾਂ ਦੇ ਘਰਾਂ 'ਚ ਦੁਬਾਰਾ ਮੁੜ ਕੇ, ਦੁਕਾਨਾਂ 'ਚ ਦੁਬਾਰਾ ਮੁੜ ਮੁੜ ਕੇ ਗੰਦਾ ਪਾਣੀ ਬਣਦਾ। ਲੋਕ ਅੱਠ ਅੱਠ ਦਿਨ ਆਪਣੇ ਕੱਪੜੇ ਸੁਕਾਉਂਦੇ ਨੇ, ਸਮਾਨ ਖਰਾਬ ਹੋ ਰਿਹਾ, ਦੁਕਾਨਾਂ ਦਾ ਸਮਾਨ ਖਰਾਬ ਹੋ ਰਿਹਾ, ਲੋਕ ਬਾਜ਼ਾਰ 'ਚ ਨਹੀਂ ਆ ਸਕਦੇ। ਕਿੱਡਾ ਵੱਡਾ ਲਾਸ ਹੋ ਰਿਹਾ, ਸਿਰਫ ਨਲਾਇਕੀ ਪ੍ਰਸ਼ਾਸਨ ਦੀ, ਅਫਸਰਾਂ ਦੀ, ਜਿਨ੍ਹਾਂ ਨੇ ਇਹ ਪੈਸਾ ਐਡਾ ਖਾਦਾ। ਸੋ ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਜਿਹੜੀ ਸਰਕਾਰ ਤੋਂ, ਪੰਜਾਬ ਸਰਕਾਰ ਤੋਂ, ਵੀ ਜਿਹੜਾ ਇੱਥੇ ਇੱਕ ਸੌ ਤੇਰਾਂ ਕਰੋੜ ਦੇ ਨੇੜੇ ਤੇੜੇ ਸਰਹੰਦ ਬਸੀ ਸ਼ਹਿਰ ਦੇ ਵਿੱਚ ਸੀਵਰੇਜ ਲਈ ਆਇਆ, ਉਹਦੀ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਆ ਔਰ ਪਤਾ ਲੱਗਣਾ ਚਾਹੀਦਾ ਵੀ ਕਿਹੜੀਆਂ ਜਿਹੜੀਆਂ ਅਮ, ਇਹ ਜਿੰਨੀਆਂ ਗਲੀਆਂ ਬਣੀਆਂ, ਕਿਵੇਂ ਦੋ ਦੋ ਵਾਰ ਗਲੀਆਂ ਬਣੀਆਂ, ਕਿਵੇਂ ਦੋ ਦੋ ਵਾਰ ਸੜਕਾਂ ਦੇ ਪੈਸੇ ਆਏ, ਕਿਵੇਂ ਸੜਕਾਂ ਦੋ ਦੋ ਵਾਰ ਬਣੀਆਂ ਔਰ ਕਿਵੇਂ ਜਿਹੜੀਆਂ ਟਾਈਲਾਂ, ਜਿਹੜੀਆਂ ਆਰਸੀਸੀ ਗਲੀਆਂ ਬਣੀਆਂ, ਉਹਦੇ ਉੱਤੇ ਚੱਕ ਕੇ ਉੱਕਣੀ ਟਾਈਲਾਂ ਲਾ ਕੇ ਬਸ ਫਾਰਮੈਲਿਟੀ ਕਰਤੀ, ਗਲੀਆਂ ਪੱਟੀਆਂ, ਮੁੜ ਕੇ ਕਿਸੇ ਨੇ ਸੜਕਾਂ ਨਹੀਂ ਬਣਾਈਆਂ। ਪਰ ਸੀਵਰੇਜ ਦਾ ਜਿਹੜਾ ਪ੍ਰਬੰਧ, ਅੱਜ ਸੀਵਰੇਜ ਦਾ ਪ੍ਰਬੰਧ ਸਰਹੰਦ ਸ਼ਹਿਰ ਦੇ ਵਿੱਚ ਬਿਲਕੁਲ ਫੇਲ ਸਾਬਤ ਹੋ ਗਿਆ। ਔਰ ਇਹ ਦੇਖੋ ਤੁਸੀਂ ਵੀ ਗੱਡੀਆਂ ਦੇਖੋ ਕਿੰਨੀ ਕਿੰਨੀਆਂ, ਦੇਖ ਇੱਧਰ ਨੂੰ ਗੱਡੀਆਂ, ਇੰਨੀਆਂ ਇੰਨੀਆਂ ਗੱਡੀਆਂ ਡੁੱਬੀਆਂ ਵਿੱਚ ਘੁੰਮ ਰਹੀਆਂ ਨੇ। ਔਰ ਇਹ ਮੇਨ ਬਾਜ਼ਾਰ ਆ ਸਾਡਾ। ਇਹ ਦੇਖੋ ਤੁਸੀਂ ਕਿੰਨੇ ਦੁੱਖ ਦੀ ਗੱਲ ਹੈ ਵੀ ਮੇਨ ਬਾਜ਼ਾਰ ਦੇ ਵਿੱਚ ਇਹ ਹਾਲਾਤ ਨੇ ਤਾਂ ਆਲੇ ਦੁਆਲੇ ਕੀ ਹੋਣਗੇ? ਘਰਾਂ 'ਚ ਲੋਕਾਂ ਦੇ ਪਾਣੀ ਵੜ ਗਿਆ। ਪਰ ਇੱਥੇ ਕੋਈ ਸਾਨੂੰ ਨਗਰ ਕੌਂਸਲ ਦਾ ਸਿਰਫ ਦਫ਼ਤਰ ਇੱਥੋਂ ਸੌ ਗਜ ਦੇ ਉੱਤੇ ਨ- ਨਗਰ ਕੌਂਸਲ ਦਾ ਦਫ਼ਤਰ ਹੈ। ਇੱਥੇ ਸੀਵਰੇਜ ਦੀ ਮੋਟਰ ਲੱਗੀ, ਉਹ ਵੀ ਖੋਲ ਕੇ ਲੈ ਗਏ। ਸੀਵਰੇਜ ਦੀਆਂ ਮੋਟਰਾਂ ਹੀ ਨਹੀਂ, ਜਿਹੜੀਆਂ ਪਾਣੀ ਖਿੱਚਦੀਆਂ ਨੇ, ਮੋਟਰਾਂ ਹੀ ਨਹੀਂ ਚਲਾ ਰਹੇ। ਕੋਈ ਡਿਊਟੀ ਤੇ ਨਹੀਂ ਹੈ ਕੋਈ ਸੀਵਰੇਜ ਵਾਲੇ ਤਾਂ ਜਿਹੜੇ ਇੱਥੇ ਨਗਰ ਕੌਂਸਲ ਵਾਲੇ ਮੁਲਾਜ਼ਮ ਨੇ। ਕੋਈ ਇੱਥੇ ਬਾਜ਼ਾਰ 'ਚ ਆ ਕੇ ਨਗਰ ਕੌਂਸਲ ਵਾਲਾ ਮੁਲਾਜ਼ਮ ਆ ਜਿਹੜਾ ਅ, ਸੀਵਰੇਜ ਬੋਰਡ ਦਾ, ਉਹ ਕੋਈ ਇੱਥੇ ਆ ਕੇ ਲੋਕਾਂ ਦੀ ਸਾਰ ਨਹੀਂ ਲੈ ਰਿਹਾ। ਆ ਨਗਰ ਕੌਂਸਲ ਦਸ ਦਸ ਸੌ ਗਜ ਤੇ ਦਫ਼ਤਰ ਆ ਸਾਰਾ। ਕੀ ਗੱਲ, ਕਿੱਥੇ ਗਏ ਈਓ, ਕਿੱਥੇ ਗਏ ਐਮਈ, ਕਿੱਥੇ ਗਏ ਜਿਹੜੇ ਸੀਵਰੇਜ ਬੋਰਡ ਦੇ ਐਕਸ਼ਨ ਐਸਡੀਓ ਨੇ? ਸਾਰੇ ਆਪਣੇ ਆਪਣੇ ਘਰਾਂ 'ਚ ਸੁੱਤੇ ਪਏ ਨੇ। ਆਹ ਦੇਖੋ ਤੁਸੀਂ, ਟਾਈਮ ਹੋ ਗਿਆ ਤਕਰੀਬਨ ਗਿਆਰਾਂ ਵਜੇ ਦਾ, ਹਜੇ ਤੱਕ ਇੱਥੇ ਕੋਈ ਪੋਲੀਟੀਕਲ ਬੰਦਾ ਨਹੀਂ ਪਹੁੰਚਿਆ, ਕੋਈ ਇੱਥੇ ਨ- ਨਗਰ ਕੌਂਸਲ ਦਾ ਅਫਸਰ ਨਹੀਂ ਪਹੁੰਚਿਆ ਜਿਹੜਾ ਲੋਕਾਂ ਦੀ ਸਾਰ ਲੈ ਕੇ। ਗੱਡੀਆਂ ਬੰਦ ਹੋ ਗਈਆਂ ਪਾਣੀ 'ਚ, ਲੋਕਾਂ ਦੀਆਂ ਦੁਕਾਨਾਂ 'ਚ ਪਾਣੀ ਵੜ ਗਿਆ, ਲੋਕਾਂ ਦਾ ਸਮਾਨ ਖਰਾਬ ਹੋ ਗਿਆ। ਇਹਦਾ ਜ਼ਿੰਮੇਵਾਰ ਕੌਣ ਹੈ? ਇਹਦਾ ਜ਼ਿੰਮੇਵਾਰ ਸਿੱਧੇ ਤੌਰ ਤੇ ਅਫਸਰ ਨੇ। ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਵੀ ਇਹ ਤੁਰੰਤ ਜਾਂਚ ਹੋਵੇ, ਜਾਂਚ ਹੋ ਕੇ ਜਿਹੜੇ ਬੰਦੇ ਦੋਸ਼ੀ ਨੇ ਉਹਨਾਂ ਦੋਸ਼ੀਆਂ ਤੇ ਕਾਰਵਾਈ ਹੋਵੇ ਔਰ ਉਹਨਾਂ ਤੋਂ ਪੈਸਿਆਂ ਦੀ ਭਰਪਾਈ ਉਹਨਾਂ ਲੋਕਾਂ ਤੋਂ ਕਰਾਈ ਜਾਵੇ, ਇਹਨਾਂ ਨੂੰ ਘਰ ਨੂੰ ਤੋਰਿਆ ਜਾਵੇ ਜਿਹੜੇ ਲੋਕ ਗਲਤ ਕੰਮ ਕਰਦੇ ਨੇ। ਸੋ ਸਾਡੀ ਸਰਕਾਰ ਤੋਂ ਮੰਗ ਆ ਔਰ ਇੱਥੋਂ ਦੇ ਖਾਸ ਤੌਰ ਤੇ ਡਿਪਟੀ ਕਮਿਸ਼ਨਰ ਤੋਂ ਮੰਗ ਆ ਵੀ ਤੁਰੰਤ ਜਿਹੜਾ ਇਹਦੀ ਜਿੱਥੇ ਜਿੱਥੇ ਵੀ ਕੋਈ ਪ੍ਰੋਬਲਮ ਹੈ, ਇਹਨੂੰ ਠੀਕ ਕਰਵਾਇਆ ਜਾਵੇ।